ਉਹ ਲਓ ਵੀ, ਮਾਝੇ ਦੀ ਧਰਤੀ ਦੇ ਜੰਡਿਆਲੇ ਗੁਰੂ ਤੇ ਲੱਗ ਗਈ ਕੁੜਤੇ ਪਜਾਮੇ ਦੀ ਬਹੁਤ ਵੱਡੀ ਸੇਲ। ਕੁੜਤੇ ਪਜਾਮੇ ਦੇ ਰੇਟਾਂ 'ਚ ਕਰਤੇ ਧਮਾਕੇ। ਉਹ ਕੋਈ 600 ਨਹੀਂ ਲੈਣਾ, ਕੋਈ 700 ਨਹੀਂ ਲੈਣਾ, ਕੋਈ 800 ਨਹੀਂ ਲੈਣਾ, ਲੈ ਜਾਓ 200 ਰੁਪਏ 'ਚ ਕੁੜਤਾ ਪਜਾਮਾ, 200 ਰੁਪਏ ਦਾ ਕੁੜਤਾ ਪਜਾਮਾ। ਓਏ 8-800 ਵਾਲਾ ਕੁੜਤਾ ਪਜਾਮਾ ਕਰਤਾ ਸਿਰਫ 200। 200 ਦਾ ਲੈ ਜਾਓ ਇੱਕ, 400 ਦੇ ਦੋ, 600 ਦੇ ਤਿੰਨ, 800 ਦੇ 4, 1000 ਰੁਪਏ ਦੇ ਪੰਜ ਕੁੜਤੇ ਪਜਾਮੇ ਲੈ ਜਾਓ। ਚੈਲੰਜ ਕਰਦੇ ਆ ਜੇ ਪੂਰੇ ਪੰਜਾਬ ਦੇ ਵਿੱਚ ਕੋਈ ਆਹ ਰੇਟ ਦੇ ਦੇਵੇ। ਬਾਈ ਜੀ, 200 ਰੁਪਏ ਤੋਂ ਸ਼ੁਰੂ ਕਰਤਾ ਕੁੜਤਾ ਪਜਾਮਾ।
ਭਾਈ ਜੀ ਬਿਲਕੁਲ, 200 ਦਾ ਇੱਕ, 400 ਦੇ ਦੋ, 600 ਦੇ ਤਿੰਨ ਕੁੜਤੇ ਪਜਾਮੇ। Matu Shree Dastar Jandiala Guru, variety ਵਿੱਚ ਕੋਈ ਕਮੀ ਨਹੀਂ, ਰੰਗ ਡਿਜ਼ਾਈਨ ਦੀ ਕੋਈ ਕਮੀ ਨਹੀਂ ਭਾਜੀ।
ਬਾਈ ਜੀ, ਹੋਰ ਵੀ ਆਫਰ ਦਿਓ, ਆਫਰ ਦਿਓ, ਅੱਜ ਆਫਰਾਂ ਦੀ ਝੜੀ ਲਾ ਦਿਓ।
ਭਾਜੀ ਆਫਰਾਂ ਦੇ ਆਫਰ ਆ ਜੰਡਿਆਲਾ ਗੁਰੂ। ਦੇਖੋ ਜੀ, ਜਿਹੜਾ ਕੁੜਤਾ ਪਜਾਮਾ ਸੀ 700 ਦਾ ਇੱਕ ਕੁੜਤਾ ਪਜਾਮਾ ਤੁਹਾਨੂੰ ਮਿਲਦਾ ਸੀ, 700 ਦੇ ਦੋ ਕੁੜਤੇ ਪਜਾਮੇ ਕਰਤੇ ਜੀ ਅੱਜ 700 ਦੇ ਦੋ, ਇੱਕ ਨਾ ਇੱਕ ਫ੍ਰੀ ਕਰਤਾ ਜੀ।
ਇੱਕ ਨਾਲ ਇੱਕ ਫ੍ਰੀ। ਆ ਲਓ ਜੀ, ਬਾਜ਼ਾਰ 'ਚ ਜਿਹੜਾ ਮਿਲਦਾ 2-2000 ਦਾ ਕੁੜਤਾ ਪਜਾਮਾ, ਚੈੱਕ ਕਰ ਲਓ, ਇੱਥੇ ਦਵਾਂਗੇ 700 ਦਾ ਇੱਕ, ਪਰ ਇੱਕ ਦੇ ਨਾਲ ਇੱਕ ਫ੍ਰੀ, ਮਤਲਬ 700 ਦੇ ਦੋ ਕੁੜਤੇ ਪਜਾਮੇ।
ਹਾਂਜੀ, ਗੱਲ ਇੱਥੇ ਨਹੀਂ ਮੁੱਕਦੀ ਜੀ। ਕੁੜਤੇ ਪਜਾਮੇ ਵਿੱਚ ਸਾਡੇ ਤੋਂ ਇੱਕ ਤੋਂ ਇੱਕ ਵੈਰਾਈਟੀ ਹੈ। ਇਹਦੇ ਵਿੱਚ ਤੁਸੀਂ ਸੈਲਫ ਲੈਣਾ, ਪਲੇਨ ਲੈਣਾ, ਪ੍ਰਿੰਟ ਲੈਣਾ, ਜਿਸ ਤਰ੍ਹਾਂ ਦਾ ਵੀ ਤੁਸੀਂ ਕੁੜਤਾ ਪਜਾਮਾ ਲੈਣਾ, ਸਾਡੇ ਕੋਲ ਰੇਂਜਾਂ ਹਰੇਕ ਤਰ੍ਹਾਂ ਦੀਆਂ 600, 700, 800, 900, 1000, 1200, 1500, 2000, 2500, ਹਰੇਕ ਤਰ੍ਹਾਂ ਦੀ ਰੇਂਜ ਆਪਣੇ ਕੋਲ।
ਲਓ ਜੀ, 200 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ, ਉਦੋਂ ਉੱਪਰਲੀ ਜਿੱਦਾਂ ਹੀ ਰੇਂਜ ਲੈਣੀ ਲੈ ਜਾਓ। ਹੁਣ ਆਪਾਂ ਗੱਲ ਸਟਿਚਿੰਗ ਦੀ ਵੀ ਕਰ ਲਈਏ। ਸਾਡੇ ਕੋਲ ਟੇਲਰ ਜਿਹੜੇ ਹਨਾ ਪੂਰੇ ਯੋਬਨ ਦੇ ਆ, ਜੋਬਨ ਦੇ ਪੂਰੇ ਟੌਪ ਦੇ ਟੇਲਰ ਆ, ਚੈੱਕ ਕਰ ਲਓ, 6-6 ਫੁੱਟ ਸਾਡੇ ਭਰਾਵਾਂ ਦੇ ਲਈ ਆ ਕਿੰਨੇ ਸੋਹਣੇ ਡਿਜ਼ਾਈਨ ਤਿਆਰ ਕਰਤੇ ਆ। ਸਟਿਚਿੰਗ ਚੈੱਕ ਕਰ ਲਓ ਕਿੰਨੀ ਸੋਹਣੀ ਆ। ਚਾਹੇ ਤੁਸੀਂ ਪੂਰੀਆਂ ਬਾਹਾਂ ਬਣਾ ਲਓ, ਅੱਧੀਆਂ ਬਾਹਾਂ ਬਣਾ ਲਓ, ਬੈਨ ਕੋਲਰ ਬਣਾ ਲਓ, ਚਾਹੇ ਦੂਜਾ ਕੋਲਰ ਲਾ ਲਓ, ਪਜਾਮਿਆਂ 'ਚ ਲਾਸਟਿਕ ਪਾ ਲਓ, ਨਾਲਾ ਪਾ ਲਓ, ਪੈਂਟ ਵਾਲਾ ਬਣਾ ਲਓ, ਭਾਵੇਂ ਕੁੜਤਾ ਪਜਾਮਾ ਬਣਾ ਲਓ, ਭਾਵੇਂ ਪਠਾਨੀ ਸੂਟ ਬਣਾ ਲਓ, ਭਾਵੇਂ ਸਲਵਾਰ ਸੂਟ ਬਣਾ ਲਓ। ਬਾਸਕਟਾਂ ਦੇਖੋ ਕਿੰਨੀਆਂ ਸੋਹਣੀਆਂ, ਇੱਧਰ ਵੀ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ। ਮਤਲਬ ਜਿੱਦਾਂ ਦੀ ਤੁਹਾਡੀ ਚੁਆਇਸ ਉਦਾਂ ਦੀ ਅਕੋਰਡਿੰਗ ਤੁਹਾਡੇ ਬਹੁਤ ਸੋਹਣੀ ਟੇਲਰਿੰਗ ਕਰਕੇ ਦਵਾਂਗੇ। ਹੁਣ ਆਪਾਂ ਕੋਟ ਪੈਂਟ ਦੀ ਗੱਲ ਵੀ ਕਰ ਲਈਏ, ਇਹ ਵੀ ਅੱਜ ਟੈਂਟਾਂ ਨਿਬੇੜ ਦੇਣਾ।
ਕੋਟ ਪੈਂਟ ਵਿੱਚ ਭਾਜੀ ਤੁਹਾਨੂੰ ਬਿਗ ਆਫਰ ਦੇ ਰਹੇ ਹਾਂ, ਜੋ ਕਿ ਸਾਡੀ ਪਹਿਲਾਂ ਤੋਂ ਆਫਰ ਚੱਲਦੀ ਆ ਰਹੀ ਹੈ। 2995 ਵਿੱਚ coat pant with stitching coat pant ਆਪਾਂ ਦੇ ਰਹੇ ਹਾਂ।
ਦੇਖੋ ਜੀ, ਬਾਜ਼ਾਰਾਂ 'ਚ ਜਾ ਕੇ ਪਤਾ ਕਰੋ 35-3500 ਰੁਪਈਆ ਕੱਲੀ ਸਿਲਾਈ ਚੱਲਦੀ ਆ। ਇੱਥੇ 10,000 ਦਾ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਵਿਕਦਾ 2995 'ਚ ਦਵਾਂਗੇ। ਸ਼ਰਟਾਂ ਦੀ ਗੱਲ ਕਰ ਲਈਏ, ਉਹ ਸ਼ਰਟਾਂ ਦੇ ਵਿੱਚ ਵੀ ਤਬਾਹੀ ਤਬਾਹੀ ਲਿਆਤੀ। ਸ਼ਰਟਾਂ ਦੇ ਵਿੱਚ ਲਾਈਨਾਂ ਵਾਲੀਆਂ, ਚੈੱਕ ਵਾਲੀਆਂ, ਪਲੇਨ, ਪ੍ਰਿੰਟ, ਹਰ ਇੱਕ ਤਰ੍ਹਾਂ ਦੀ ਸ਼ਰਟ ਤੁਹਾਨੂੰ ਮਿਲ ਜਾਣੀ ਹੈ। ਜਿਹੜੇ ਵੱਡੇ ਵੱਡੇ ਮੌਲਾਂ 'ਚ ਜਾ ਕੇ ਲੈਂਦੇ ਹੋ, ਲੈ ਜਾਓ, ਇੱਥੇ 300-350 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। ਉਦੋਂ ਉੱਪਰਲੀ ਜਿੱਦਾਂ ਦੀ ਤੁਹਾਡੀ ਚੁਆਇਸ ਆ, ਜਿੱਦਾਂ ਦਾ ਤੁਹਾਡਾ ਟੇਸਟ ਆ, ਤੁਸੀਂ ਇੱਥੋਂ ਸ਼ਰਟ ਲੈ ਕੇ ਜਾ ਸਕਦੇ ਆ।
ਹਾਂਜੀ, ਆਪਣੇ ਕੋਲ ਲਾਈਨਿੰਗ ਜੋ ਕਿ 40 ਰੁਪਏ ਮੀਟਰ ਤੋਂ ਸ਼ੁਰੂ ਹੁੰਦੀ ਆ, ਬਾਜ਼ਾਰ ਵਿੱਚ ਇਹਦਾ ਰੇਟ ਆ 50 ਰੁਪਏ, 55 ਰੁਪਏ। Matu Shree Dastar Jandiala Guru ਦਾ ਤੁਹਾਨੂੰ 40 ਰੁਪਏ ਮੀਟਰ ਮਿਲੂਗੀ।
ਦੇਖੋ ਜੀ, ਦੇਖੋ ਜੀ, ਪੱਗਾਂ ਬੰਨਣ ਵਾਲੇ ਭਰਾਵਾਂ ਲਈ ਖੁਸ਼ਖਬਰੀ, Matu Shree Dastar ਅਸਲ ਰੰਗ ਸਰਦਾਰੀ ਦੇ ਇੰਡੀਆ ਦਾ ਨਹੀਂ, ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ। ਇਹਦੇ ਉੱਤੇ ਗਰੰਟੀਆਂ ਦੇਖੋ, 3 ਮਹੀਨੇ ਦੇ ਅੰਦਰ ਰੰਗ ਫੇਡ ਹੋਵੇ, ਡੱਬ ਹੋਵੇ, ਪੱਗ ਬਦਲ ਕੇ ਨਵੀਂ ਲੈ ਜਾਓ। ਇੱਕ ਵੀ ਗੱਲ ਕੋਈ ਕਿੰਤੂ ਪੈਂਤੂ ਨਹੀਂ ਹੋਣੀ ਇੱਥੇ। ਟਾਈਆਂ ਦੀ ਦੇਖੋ, ਮੈਚਿੰਗ ਕਰਕੇ ਟਾਈਆਂ ਲੈ ਜਾਓ। ਹਰ ਇੱਕ ਤਰ੍ਹਾਂ ਦੀਆਂ ਆਫਰਾਂ ਲੱਗੀਆਂ, 4 ਦਿਨ ਤੁਹਾਡੇ ਫਾਇਦੇ ਹੋਣੇ ਆ। ਜੰਡਿਆਲਾ ਗੁਰੂ, ਜਿੱਥੇ 200 ਦਾ ਕੁੜਤਾ ਪਜਾਮਾ, 350 ਦਾ ਕੁੜਤਾ ਪਜਾਮਾ, 500, 600, 800, 3-4 ਹਜ਼ਾਰ ਤੱਕ ਕੁੜਤੇ ਪਜਾਮੇ, 10,000 ਦਾ ਕੋਟ ਪੈਂਟ 2995 ਚ ਲੈ ਜਾਓ। ਬਾਸਕਟ, ਬਲੇਜ਼ਰ, ਸ਼ੇਰਵਾਨੀਆਂ ਸਾਰਿਆਂ ਦੇ ਉੱਤੇ ਬਹੁਤ ਸੁਪਰ ਸੇਲ ਲਾਤੀ ਆ। ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jandiala Guru.